ਤੋਂ ਬਾਅਦ ਮੰਨਣ ਵਾਲਾ ਪਰਵਾਨ ਹੈ, ਮੰਨੇ ਕੀ ਗਤ ਕਹੀ ਨਾ ਜਾਏ। ਕਈ ਵਾਰ ਬੰਦਾ ਕਹਿੰਦਾ ਜੀ ਸਭ ਕੁਝ ਰੱਬ ਦੇ ਹੱਥ ਹੈ, ਸਭ ਕੁਝ ਰੱਬ ਕਰ ਰਿਹਾ ਹੈ। ਜੇ ਸਭ ਕੁਝ ਰੱਬ ਕਰਦਾ ਫਿਰ ਬੰਦੇ ਦਾ ਕੀ ਦੋਸ਼ ਹੈ? ਜੇ ਸਭ ਕੁਝ ਰੱਬ ਕਰਾਉਂਦਾ ਫਿਰ ਬੰਦੇ ਦਾ ਕੀ ਦੋਸ਼ ਹੈ? ਜੇ ਬੰਦੇ ਦਾ ਕੋਈ ਦੋਸ਼ ਹੀ ਨਹੀਂ ਫਿਰ ਉਹਨੂੰ ਸਜ਼ਾ ਕਾਹਦੀ? ਜੇ ਸਭ ਕੁਝ ਰੱਬ ਕਰਾਉਂਦਾ ਜਾਂ ਰੱਬ ਕਰਦਾ ਤਾਂ ਫਿਰ ਬੰਦੇ ਦਾ ਕੋਈ ਦੋਸ਼ ਨਹੀਂ ਹੈ। ਜੇ ਬੰਦੇ ਦਾ ਦੋਸ਼ ਨਹੀਂ ਹੈ ਤੇ ਸਜ਼ਾ ਬੰਦੇ ਨੂੰ ਨਹੀਂ ਮਿਲਣੀ ਚਾਹੀਦੀ। ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਬਚਨ ਕਿਹਾ, ਭਾਈ ਰੱਬ ਦੀ ਦਰਗਾਹ 'ਚ ਧਰਮ ਰਾਜ ਨੇ ਤੇਤੋਂ ਲੇਖਾ ਪੁੱਛਣਾ, ਤੂੰ ਕੀ ਕੀਤਾ? ਤੇ ਜੇ ਕਰਾਉਂਦਾ ਹੀ ਰੱਬ ਹੈ ਫਿਰ ਧਰਮ ਰਾਜ ਕਿਉਂ ਲੇਖਾ ਪੁੱਛੇਗਾ? ਆਪੇ ਹਜ਼ੂਰ ਕਹਿੰਦੇ ਹੁਕਮ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਦੂਜੇ ਪਾਸੇ ਕਹਿਣਗੇ ਧਰਮ ਰਾਏ ਜਬ ਲੇਖਾ ਮੰਗੈ, ਕਿਆ ਮੁਖ ਲੈ ਕੇ ਜਾਏਗਾ। ਭਾਈ ਧਰਮ ਰਾਜ ਨੇ ਲੇਖਾ ਮੰਗਣਾ। ਦੂਜੇ ਪਾਸੇ ਹਜ਼ੂਰ ਕਹਿੰਦੇ ਦੋ ਕਰਮ ਰੱਬ ਤੇਰੇ ਵੇਖ ਰਿਹਾ, ਚੰਗਿਆਈ ਵੀ ਤੇ ਬੁਰਿਆਈ ਵੀ। ਇੱਥੇ ਵੀ ਆਪਾਂ ਬੈਠੇ ਕਿੰਨੇ ਕੁ ਚਿੱਤ ਨਾਲ ਬੈਠੇ, ਇਹ ਰੱਬ ਵੇਖ ਰਿਹਾ। ਤੁਸੀਂ ਬੈਠੇ ਹੋ ਗੁਰਦੁਆਰੇ ਦੇ ਅੰਦਰ ਕੈਮਰੇ ਲੱਗੇ ਹੋਏ ਨੇ, ਇਹ ਰਿਕਾਰਡਿੰਗ ਤੁਹਾਡੀ ਵੇਖੀ ਜਾ ਸਕਦੀ ਹੈ, ਕਿਹੜੇ ਬੰਦੇ ਨੇ ਕਿੰਨੇ ਵਜੇ ਮੱਥਾ ਟੇਕਿਆ, ਕਿਹੜੇ ਬੰਦੇ ਨੇ ਮੱਥਾ ਟੇਕ ਕੇ ਬੈਠਾ ਕਿੱਥੇ ਹੈ, ਉਹ ਕਿਵੇਂ ਬੈਠਾ ਹੈ, ਇਹ ਕੈਮਰੇ ਦੀ ਰਿਕਾਰਡਿੰਗ ਵਿੱਚ ਹੈ। ਪਰ ਇਹ ਸਰੀਰ ਦੀ ਐਕਟੀਵਿਟੀ ਨੋਟ ਕਰ ਸਕਦਾ ਕੈਮਰਾ ਕਿ ਸਰੀਰ ਕਿੰਨੇ ਵਜੇ ਗੁਰਦੁਆਰੇ ਐਂਟਰ ਹੋਇਆ, ਕਿੰਨੇ ਵਜੇ ਮੱਥਾ ਟੇਕਿਆ, ਕਿਹੜੀ ਜਗ੍ਹਾ ਤੇ ਬੈਠ। ਸਰੀਰ ਦੀ ਐਕਟੀਵਿਟੀ ਕੈਮਰਾ ਨੋਟ ਕਰ ਸਕਦਾ, ਅੰਦਰ ਦੇ ਚਿੱਤ ਦੀ ਐਕਟੀਵਿਟੀ ਰੱਬ ਨੋਟ ਕਰ ਰਿਹਾ, ਉਹ ਤੋਂ ਨਹੀਂ ਤੁਸੀਂ ਪਾਸੇ ਹੋ ਸਕਦੇ। ਆਪਾਂ ਕਿਵੇਂ ਕਿੱਥੇ ਕੀ ਕਰ ਰਹੇ ਹਾਂ ਇਹ ਰੱਬ ਨੋਟ ਕਰ ਰਿਹਾ। ਉਹਨੂੰ ਮਹਾਰਾਜ ਕਹਿੰਦੇ ਰੱਬ ਵੀ ਤੈਨੂੰ ਵਾਚ ਕਰ ਰਿਹਾ, ਵਾਚ ਮੀਨਿੰਗ ਰਿਕਾਰਡ ਕਰ ਰਿਹਾ ਤੈਨੂੰ। ਇਹਨੂੰ ਹਜ਼ੂਰ ਕਹਿੰਦੇ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਪੜੋ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ। ਪੜਿਆ ਕਰੋ, ਤੁਹਾਡੀ ਹਾਜ਼ਰੀ ਲੱਗਦੀ ਹੈ। ਦੇਖੋ ਚੁੱਪ ਬੈਠੋਗੇ ਸੁਰਤ ਕਿਤੇ ਹੋਰ ਘੁੰਮੇਗੀ। ਬੋਲੋ ਬਾਣੀ ਇੱਕ ਵਾਰ ਪੜੋ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਚੰਗਿਆਈਆਂ ਬੁਰੇ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਕਰਮ ਆਪੋ ਆਪਣੇ।